ਆਉਣ ਵਾਲੇ ਸਮੇਂ ਦੇ ਵਿੱਚ ਯਾਤਰੀਆਂ ਨੂੰ ਵੱਡੀ ਰਾਹਤ ਮਿਲਣ ਵਾਲੀ ਆ। ਦੱਸ ਦਈਏ ਕਿ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੀਆਂ ਸਵਾਰੀਆਂ ਦੀਆਂ ਟਿਕਟਾਂ ਹੁਣ ਮੋਬਾਈਲ ਫੋਨ ਰਾਹੀਂ ਹੀ ਕੱਟੀਆਂ ਜਾਣਗੀਆਂ। ਇਹ ਤਕਨੀਕ ਕਾਫੀ ਸਸਤੀ ਹੋਵੇਗੀ ਤੇ ਸਰਕਾਰੀ ਦੇ ਨਾਲ-ਨਾਲ ਪ੍ਰਾਈਵੇਟ ਬੱਸ ਆਪਰੇਟਰਾਂ ਲਈ ਵੀ ਇਹ ਤਕਨੀਕ ਲਾਹੇਵੰਦ ਹੋਵੇਗੀ। ਟਰਾਂਸਪੋਰਟ ਵਿਭਾਗ ਨੇ ਇਸ ਯੋਜਨਾ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਦੇ ਤਹਿਤ ਇੱਕ ਪ੍ਰਾਈਵੇਟ ਕੰਪਨੀ ਦੇ ਨਾਲ ਸੰਪਰਕ ਕੀਤਾ ਗਿਆ ਹੈ। ਕੰਪਨੀ ਇਸ ਸੰਬੰਧ ਦੇ ਵਿੱਚ ਇੱਕ ਪੇਸ਼ਕਾਰੀ ਵੀ ਦੇ ਚੁੱਕੀ ਆ। ਵਿਭਾਗ ਦੇ ਅਧਿਕਾਰੀਆਂ ਦੇ ਮੁਤਾਬਕ ਇਹ ਇੱਕ ਤਰ੍ਹਾਂ ਦਾ ਸੌਫਟਵੇਅਰ ਆ ਜੋ ਮੋਬਾਈਲ ਤੇ ਡਾਊਨਲੋਡ ਕੀਤਾ ਜਾ ਸਕਦਾ ਹੈ ਤੇ ਇਸ ਦੇ ਵਿੱਚ ਸਟੇਸ਼ਨ ਅਤੇ ਉਹਨਾਂ ਦੀ ਦੂਰੀ ਦੇ ਨਾਲ-ਨਾਲ ਕਿਰਾਇਆ ਵੀ ਫੀਡ ਕੀਤਾ ਜਾਵੇਗਾ। ਮੋਬਾਈਲ ਨੂੰ ਇੱਕ ਛੋਟੇ ਪ੍ਰਿੰਟਰ ਦੇ ਨਾਲ ਜੋੜਿਆ ਜਾਵੇਗਾ। ਜਿਵੇਂ ਹੀ ਕੰਡਕਟਰ ਸੰਬੰਧਿਤ ਸਟੇਸ਼ਨ ਦੇ ਲਈ ਟਿਕਟ ਤਿਆਰ ਕਰੇਗਾ, ਇਹ ਸੰਬੰਧਿਤ ਪ੍ਰਿੰਟਰ ਤੋਂ ਜਨਰੇਟ ਹੋ ਜਾਵੇਗਾ। ਇਹ ਪ੍ਰਿੰਟ ਇੰਨਾ ਛੋਟਾ ਹੈ ਕਿ ਇਸ ਨੂੰ ਈ ਟਿਕਟਿੰਗ ਵਰਗੇ ਛੋਟੇ ਬੈਗ ਦੇ ਵਿੱਚ ਵੀ ਰੱਖਿਆ ਜਾ ਸਕਦਾ ਹੈ। ਇਸ ਕਾਰਨ ਕੰਡਕਟਰਾਂ ਨੂੰ ਇਸ ਨੂੰ ਚੁੱਕਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਵੇਗੀ ਤੇ ਖਾਸ ਗੱਲ ਇਹ ਹੈ ਕਿ ਇਸ ਦੀ ਮਦਦ ਦੇ ਨਾਲ ਯਾਤਰੀ QR code ਅਤੇ ਕਾਰਡ ਨੂੰ ਵੀ ਸਵੈਪ ਕਰਕੇ ਕਿਰਾਏ ਦਾ ਭੁਗਤਾਨ ਵੀ ਕਰ ਸਕਣਗੇ। ਇਸ ਨਵੀਂ ਤਕਨੀਕ ਦੀ ਖਾਸੀਅਤ ਇਹ ਹੈ ਕਿ ਇਹ ਮਹਿਜ਼ 1500 ਰੁਪਏ ਪ੍ਰਤੀ ਬੱਸ ਦੇ ਵਿੱਚ ਉਪਲਬਧ ਹੋਵੇਗੀ, ਜਦ ਕਿ ਇਸੇ ਤਰ੍ਹਾਂ ਦੀ ਈ ਟਿਕਟਿੰਗ ਮਸ਼ੀਨ ਦੀ ਕੀਮਤ 25 ਤੋਂ 30 ਹਜ਼ਾਰ ਰੁਪਏ ਦੇ ਤਕਰੀਬਨ ਹੈਗੀ ਆ। ਇਹੀ ਕਾਰਨ ਆ ਕਿ ਸ਼ਿਮਲਾ ਜ਼ਿਲ੍ਹਾ ਦੇ ਸਮੇਤ ਸੂਬੇ ਭਰ ਦੇ ਆਪਰੇਟਰ ਈ ਟਿਕਟਾਂ ਮਸ਼ੀਨਾਂ ਦੀ ਵਰਤੋਂ ਨਹੀਂ ਕਰ ਸਕਣਗੇ। ਉਹਨਾਂ ਦਾ ਕਹਿਣਾ ਹੈ ਕਿ ਉਹ ਇੰਨੀ ਮਹਿੰਗੀ ਮਸ਼ੀਨ ਖਰੀਦਣ ਤੋਂ ਅਸਮਰੱਥ ਆ ਤੇ ਇਸ ਦੇ ਮੱਦੇਨਜ਼ਰ ਟਰਾਂਸਪੋਰਟ ਵਿਭਾਗ ਨੇ ਇਸ ਯੋਜਨਾ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਹਾਲਾਂਕਿ ਅਜੇ ਇਹ ਤੈਅ ਨਹੀਂ ਹੋਇਆ ਕਿ ਇਹ ਕੀ ਵਿਕਲਪ ਸਿਰਫ ਪ੍ਰਾਈਵੇਟ ਆਪਰੇਟਰਾਂ ਲਈ ਹੀ ਉਪਲਬਧ ਕਰਵਾਇਆ ਜਾਏਗਾ ਜਾਂ HRTC ਬੱਸਾਂ ਦੇ ਵਿੱਚ ਇਸ ਦੀ ਸਹੂਲਤ ਸ਼ੁਰੂ ਕੀਤੀ ਜਾਵੇਗੀ।